ਬਠਿੰਡਾ ਦੇ ਪਿੰਡ ਕੋਟ ਸ਼ਮੀਰ ਦੇ ਵਿੱਚ ਬਸੰਤ ਪੰਚਮੀ ਦੇ ਦਿਨ ਹੋਈ ਦੋ ਧਿਰਾਂ ਦੇ ਵਿੱਚ ਫਾਇਰਿੰਗ, ਦੋਵਾਂ ਧਿਰਾਂ ਦੇ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ। ਇਲਾਜ ਦੇ ਲਈ ਲਿਆਂਦੇ ਗਏ ਸਰਕਾਰੀ ਹਸਪਤਾਲ। ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕੀਤੀ ਜਾ ਰਹੀ ਗੱਲਬਾਤ ਅਤੇ ਕੀਤੀ ਜਾਵੇਗੀ ਬਣਦੀ ਕਾਨੂੰਨੀ ਕਾਰਵਾਈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਆਂਦੇ ਗਏ ਜ਼ਖਮੀ ਵਿਅਕਤੀਆਂ ਦੀਆਂ, ਜੋ ਕਿ ਪਿੰਡ ਕੋਟ ਸ਼ਮੀਰ ਦੇ ਵਿੱਚ ਇੱਕ ਫਾਇਰਿੰਗ ਦੀ ਘਟਨਾ ਦੇ ਵਿੱਚ ਜ਼ਖਮੀ ਹੋਏ ਹਨ। ਉੱਥੇ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਉੱਪਰ ਬਿਆਨ ਆਦਿ ਲਿਖ ਕੇ ਬਣਦੀ ਕਾਨੂੰਨੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ। ਦੱਸਿਆ ਜਾ ਰਿਹਾ ਹੈ ਘਟਨਾ ਅੱਜ ਦੁਪਹਿਰ ਦੀ ਹੈ, ਜਦੋਂ ਪਿੰਡ ਕੋਟ ਸ਼ਮੀਰ ਦੇ ਵਿੱਚ ਖੇਤਾਂ ਦੇ ਵਿੱਚ ਅਚਾਨਕ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ, ਜਿਸ ਤੋਂ ਬਾਅਦ ਜ਼ਖਮੀ ਹੋਏ ਵਿਅਕਤੀਆਂ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਲਿਆਂਦਾ ਗਿਆ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਇਸ ਮਾਮਲੇ ਦੇ ਉੱਪਰ ਆਪਣੀ ਕਾਰਵਾਈ ਆਰੰਭੀ ਜਾ ਰਹੀ ਹੈ।
ਪੂਰਾ ਮਾਮਲਾ ਜੀ।
ਜੀ, ਸਾਨੂੰ ਇੱਕ ਸੌ ਬਾਰਾਂ ਤੇ ਇਨਫੋਰਮੇਸ਼ਨ ਆਈ ਸੀਗੀ ਕੋਟਸ਼ਮੀਰ ਖੇਤ ਦੇ ਵਿੱਚ ਲੜਾਈ ਹੋਈ ਹੈ। ਉੱਥੇ ਜਾ ਕੇ ਪਤਾ ਲੱਗਿਆ ਕਿ ਦੋ ਧਿਰਾਂ ਇਹਨਾਂ ਦਾ ਆਪਸ ਵਿੱਚ ਲੈਂਡ ਡਿਸਪਿਊਟ ਚੱਲ ਰਿਹਾ। ਉਹਦੇ ਕਰਕੇ ਦੋਨਾਂ ਧਿਰਾਂ ਨੇ ਇੱਕ ਦੂਜੇ ਦੇ ਫਾਇਰ ਕੱਢੇ ਆ। ਦੋਨੋਂ ਧਿਰਾਂ ਦੇ ਦੋ ਦੋ ਜਣੇ, ਇੱਕ ਗੁਰਜੀਤ ਸਿੰਘ ਹੈ, ਉਹਦਾ ਬੇਟਾ ਵੀਰ ਵਰਿੰਦਰ। ਗੁਰਜੀਤ ਦੇ ਸੱਜੇ ਗੋਡੇ ਤੇ ਫਾਇਰ ਆਰਮ ਇੰਜਰੀ ਹੈ ਤੇ ਵੀਰਵਿੰਦਰ ਦੀ ਲੱਤ ਤੇ ਸ਼ਾਰਪ ਵੂੰਡ ਹੈ ਤੇ ਦੂਜੇ ਧਿਰ ਤੋਂ ਸੁਖਪਾਲ ਤੇ ਜਤਿੰਦਰ ਦਾਖਲ ਹੈ, ਉਹਨਾਂ ਦੇ ਵੀ ਇੰਜਰੀਜ਼ ਹੈ।
ਅੱਛਾ।
ਇਹਨਾਂ ਦਾ ਪੁਰਾਣਾ ਲੈਂਡ ਡਿਸਪਿਊਟ ਚੱਲ ਰਿਹਾ, ਪਹਿਲਾਂ ਵੀ ਐਫ ਆਈ ਆਰ ਨੰਬਰ ਦੋ ਸੌ ਗਿਆਰਾਂ ਬਟਾ ਚੌਵੀ ਸਦਰ ਥਾਣੇ ਦਰਜ ਹੈ।
ਇੱਕ ਧਿਰ ਨੇ ਦੋਸ਼ ਲਾਏ ਨੇ ਜੀ, ਪਹਿਲਾਂ ਹੀ ਐਸਐਚਓ ਨੇ ਫੋਨ ਕਰਕੇ ਕਿਹਾ ਵੀ ਤੁਸੀਂ ਨਾ ਜਾਇਓ, ਅ, ਗੋਲੀ ਹੋਏਗੀ ਚੱਲੇਗੀ।
ਇਹ ਕਦੋਂ ਦੀ ਗੱਲ ਹੈ ਜੀ? ਇਹ ਪਲੀਜ਼ ਸਾਡੇ ਧਿਆਨ 'ਚ ਇੱਦਾਂ ਦੀ ਕੋਈ ਮੈਟਰ ਨਹੀਂ ਹੈਗਾ।
ਤੁਹਾਡੇ ਐਸਐਚਓ ਵੀ ਮੰਨੇ ਨੇ ਵੀ ਮੈਂ ਫੋਨ ਕੀਤਾ ਸੀਗਾ।
ਅੱਜ ਦੀ ਗੱਲ ਹੈ ਜੀ?
ਅੱਜ ਹੀ, ਅੱਜ ਹੀ।
ਮੈਂ ਐਸ ਤੋਂ ਵੈਰੀਫਾਈ ਕਰ ਲੈਂਦੀ ਹਾਂ ਕੀ ਮੈਟਰ ਹੈ ਪੂਰਾ।
ਕਿ ਐਜ਼ ਆ ਮਤਲਬ ਪੁਲਿਸ ਦੇ ਮਾਮਲਾ ਧਿਆਨ ਸੀ, ਉੱਥੇ ਮੌਕੇ ਤੇ ਨਹੀਂ ਗਏ?
ਜੀ, ਧਿਆਨ ਸੀਗਾ ਤਾਂ ਹੀ ਅਸੀਂ ਪਹਿਲਾਂ ਵੀ ਦੋ ਪਰਚੇ ਕੀਤੇ, ਇਹਨਾਂ ਦੋਨਾਂ ਧਿਰਾਂ ਦੀ ਸੱਤ ਇਕਵੰਜਾ ਵੀ ਹੋਈ ਹੋਈ ਹੈ।
ਨਹੀਂ, ਐਸਐਚਓ ਅੱਜ ਫੋਨ ਕਰਕੇ ਕਹਿ ਰਿਹਾ, ਬਕਾਇਦਾ ਉਸਦੀ ਰਿਕਾਰਡਿੰਗ ਹੈ।
ਮੈਂ ਐਸ ਐਚ ਓ ਤੋਂ ਪੁੱਛ ਲੈਂਦੀ ਹਾਂ ਜੀ, ਇਹ ਚੀਜ਼ ਮੇਰੇ ਧਿਆਨ 'ਚ ਨਹੀਂ ਹੈਗੀ।
ਉਹ ਤੇਰੇ ਇਹ ਵੀ ਦੋਸ਼ ਲਾ ਰਹੀ ਹੈ ਵੀ ਧੱਕੇ ਨਾਲ ਕਬਜ਼ਾ ਕਰਾਇਆ ਜਾ ਰਿਹਾ ਹੈਗਾ।
ਧੱਕੇ ਨਾਲ ਅਸੀਂ ਕਿਵੇਂ ਕਬਜ਼ਾ ਕਰਾ ਸਕਦੇ ਹਾਂ? ਪੁਲਿਸ ਕਰਾ ਸਕਦੀ। ਜੇ ਧੱਕੇ ਨਾਲ ਕਬਜ਼ਾ ਕੀਤਾ ਸੀ ਤਾਂ ਹੀ ਦੋ ਸੌ ਗਿਆਰਾਂ ਨੰਬਰ ਪਹਿਲਾਂ ਦਰਜ ਹੋਈ ਸੀ ਐਫ ਆਈ ਆਰ।
ਠੀਕ ਹੈ ਜੀ।
ਹਾਂਜੀ।
ਹੁਣ ਤੁਹਾਡੇ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਡਮ, ਹੁਣ ਕਿਸ ਤਰ੍ਹਾਂ?
ਹੁਣ ਦੋਨੋਂ ਧਿਰਾਂ ਦੇ ਬਿਆਨ ਆਪਾਂ ਲਿਖ ਕੇ ਨੋਟ ਕਰਕੇ ਕ੍ਰਾਸ ਪਰਚਾ ਦਰਜ ਕਰਾਂਗੇ।
ਇਹ ਵੈਰੀਫਾਈ ਹੋ ਗਿਆ ਜੀ ਗੋਲੀ ਚੱਲੀ ਹੈ?
ਮੈਂ ਟੋਟਲ ਕਿੰਨੇ
ਬਿਲਕੁਲ, ਇਹ ਸਾਨੂੰ ਚਾਰ ਖੋਲ ਬਰਾਮਦ ਹੋਏ ਆ, ਹਾਂਜੀ।
ਦੋਨੇ ਤਰ੍ਹਾਂ ਦੇ ਦੋਨੇ, ਠੀਕ ਹੈ।
ਮੈਡਮ, ਇਹ ਆਪਣਾ ਕਿ ਟੋਟਲ ਕਿੰਨੇ ਹੈਗੇ ਜ਼ਖਮੀ ਹੋਏ ਜੀ?
ਇਸ ਟਾਈਮ ਜੀ ਚਾਰ ਚਾਰ ਜਣੇ, ਹਾਂਜੀ ਹਾਂਜੀ।
ਚਾਰ ਚਾਰ ਜਣੇ।
ਠੀਕ ਹੈ, thank you.
ਦੋਨੇ ਤਰ੍ਹਾਂ ਦੇ ਚਾਰ ਜ਼ਖਮੀ ਨੇ ਜਾਂ?
ਦੋ ਟੋਟਲ ਚਾਰ ਹੈ, ਦੋ ਦੋ ਦੋਨੋਂ ਧਿਰਾਂ ਦੇ।
ਨਹੀਂ, ਦੋ ਦੋ। ਠੀਕ ਹੈ ਜੀ, thank you.
Okay.
ਸਾਡੇ ਕੋਲ ਦੋ ਮਰੀਜ਼ ਆਏ ਹੈਗੇ ਆ। ਅ, ਇੱਕ ਦੀ ਹਿਸਟਰੀ ਫਾਇਰ ਆਰਮ ਦੀ ਦੱਸ ਰਹੇ ਵੀ ਗੋਲੀ ਵੱਜਣ ਦੀ ਹਿਸਟਰੀ ਦੱਸ ਰਹੇ ਨੇ ਅਤੇ ਉਹਦਾ ਸੀ ਟੀ ਸਕੈਨ ਕਰਵਾਇਆ ਅਤੇ ਸੀ ਟੀ ਸਕੈਨ ਵਿੱਚ ਅ, ਗੋਲੀ ਦੇ ਸ਼ਰਲੇ ਪਾਏ ਗਏ ਨੇ ਅਤੇ ਗੋਡੇ 'ਤੇ ਹੈ, ਖੱਬੇ ਗੋਡੇ 'ਤੇ, ਅਤੇ ਦੂਜਾ ਉਹਦਾ ਬੱਚਾ ਹੀ ਹੈ, ਉਹਦੇ ਇੰਜਰੀ ਹੈ ਪਰ ਉਹਦੀ ਸੀਰੀਅਸ ਨਹੀਂ ਹੈ ਜ਼ਿਆਦਾ।
ਹੂੰ। ਹੂੰ।
ਉਹਦੀ ਸ਼ਾਰਪ ਤਾਂ ਹੈ ਬਟ ਡੂੰਘੀ ਨਹੀਂ ਹੈ, ਲੱਤ 'ਤੇ ਹੈ।
ਕਿ ਕਿੱਥੋਂ ਆਏ ਸਰ ਇਹ ਤੁਹਾਡੇ ਕੋਲ?
ਕੋਟ ਸ਼ਮੀਰ ਤੋਂ ਆਏ ਦੋਨੋਂ।
ਅੱਛਾ।
ਹਾਂਜੀ, ਕੋਟ ਸ਼ਮੀਰ ਤੋਂ।
ਅੱਛਾ, ਟੋਟਲ ਚਾਰ ਜਣੇ ਨੇ?
ਦੋ ਜਣੇ ਹੈ, ਦੋ ਜਣੇ ਹੈ।
ਦੋ ਜਣੇ, ਦੋ ਹੀ ਦੋ- ਪੁਲਿਸ ਕਰੀ ਟੋਟਲ ਚਾਰ ਜਣੇ ਦੋਨੋਂ ਤਰ੍ਹਾਂ ਦੇ?
ਹਾਂ, ਨਹੀਂ, ਫਿਲਹਾਲ ਦੋ ਆਏ ਹੈ, ਹੋ ਸਕਦਾ ਵਿਰੋਧੀ ਧਿਰ ਵਾਲੇ ਹੁਣ ਆਏ ਹੋਣ, ਉਹ ਅਜੇ ਮੈਂ ਦੇਖੇ ਨਹੀਂ, ਅਜੇ ਐਡਮਿਸ਼ਨ ਵਗੈਰਾ ਕਰਵਾ ਰਹੇ ਹੋਣਗੇ।
ਅੱਛਾ। ਹਾਲਤ ਕਿਸ ਤਰ੍ਹਾਂ ਸਰ ਹੁਣ ਫਿਲਹਾਲ?
ਉਹ ਤਾਂ ਸਟੇਬਲ ਹੈ, ਗੋਲੀ ਮਤਲਬ ਕੋਈ ਐਵੇਂ ਹੱਡੀ ਨੂੰ ਤਾਂ ਨਹੀਂ ਟੱਚ ਕੀਤੀ, ਉੱਪਰ ਹੀ ਗੋਡੇ ਦੇ ਉੱਪਰ ਹੀ ਹੈ।
ਅੱਛਾ।
ਹਾਂਜੀ।
ਤੇ ਉਮਰ ਕਿੰਨੀ ਕੁ ਹੋਊਗੀ ਜੀ ਜਿਹਨਾਂ ਗੋਲੀ ਚੱਲੀ?
ਚਾਲੀ ਕੁ ਸਾਲ ਦਾ ਫਾਦਰ ਹੈ ਅਤੇ ਬੱਚਾ ਅਠਾਰਾਂ ਕੁ ਸਾਲ ਦਾ।
ਟ੍ਰੀਟਮੈਂਟ ਚੱਲ ਰਿਹਾ ਜੀ?
ਟਰੀਟਮੈਂਟ ਸ਼ੁਰੂ ਕਰਤਾ, ਟਰੀਟਮੈਂਟ ਇੱਥੇ ਹੋ ਜਾਏਗਾ। ਹਾਂਜੀ, ਸਹੀ ਹੋ ਜਾਣਗੇ।